ਮਾਤਾ naina devi ਲੰਗਰ ਕਮੇਟੀ ਦੇ ਰਜਿਸਟਰਡ ਕਮੇਟੀ ਦੇ ਪ੍ਰਧਾਨ ਸ੍ਰੀ ਤਰਸੇਮ ਲਾਲ ਜੀ, ਸ੍ਰੀ ਸੁੰਦਰ ਜੀ, ਸ੍ਰੀ ਆਪਣਾ ਚਿੱਲੀ ਜੀ ਭਾਈ ਜੋ ਮਾਤਾ naina devi ਆਪਣਾ ਬਾਬਾ ਭੂਰੀ ਵਾਲੇ ਸੰਤਾਂ ਦੇ ਸੇਵਾਦਾਰ ਹੈ, ਆਪਣਾ ਪੰਡਿਤ ਜੀ ਖੜੇ ਨੇ, ਸੁਰਿੰਦਰ ਮੋਹਨ ਭਗਤ ਜੀ ਖੜੇ ਨੇ ਤੇ ਆਪਣਾ ਪ੍ਰਵੀਨ ਚੀਨਾ ਜੀ ਔਰ ਆਪਣਾ ਰਾਜਕੁਮਾਰ ਰਾਜੂ ਜੀ। ਅੱਜ ਅਸੀਂ ਸਭ ਤੋਂ ਪਹਿਲਾਂ ਸੁੰਦਰ ਜੀ ਤੋਂ ਇਹ ਪੁੱਛਦੇ ਹਾਂ ਵੀ ਇੱਥੇ ਤੁਸੀਂ naina devi ਆਪਣਾ ਮਾਤਾ naina devi ਦੇ ਦਰਬਾਰ ਵਿੱਚ ਲੰਗਰ ਲਗਾਇਆ ਹੋਇਆ ਹੈ ਭੂਰੀ ਵਾਲੇ ਸੰਤਾਂ ਦੇ ਡੇਰੇ ਤੇ, ਇਸ ਦਾ ਕੀ ਮਕਸਦ ਹੈ ਅਤੇ ਇਹ ਕਿਸ ਉਪਲਕਸ਼ ਉਪਲਕਸ਼ ਨਾਲ ਬਣਾਇਆ ਗਿਆ?
ਜਿਹੜਾ ਹੋਲੇ ਮਹੱਲੇ ਦਾ ਆਪਣਾ ਪ੍ਰੋਗਰਾਮ ਹੈ ਜੀ ਕੱਲ੍ਹ ਨੂੰ, ਉਹਦੇ ਜਿਹੜੀ ਸੰਗਤ ਜਾ ਰਹੀ ਹੈ naina devi, ਉਹਨਾਂ ਵਾਸਤੇ ਲੰਗਰ ਚੱਲ ਰਿਹਾ ਆਪਣਾ ਕੁਰਾਲੀ ਵਾਲਿਆਂ ਦਾ।
ਇਹ ਕਿੰਨੇ ਦਿਨ ਚੱਲਣਗੇ ਜੀ?
ਇਹ ਚੱਲੇਗਾ ਜੀ 25 ਤਰੀਕ ਤੱਕ।
25 ਤਰੀਕ ਤੱਕ
21 ਤਰੀਕ ਤੋਂ ਲੈ ਕੇ 25 ਤਰੀਕ ਤੱਕ।
ਇਸ ਦਾ ਮਕਸਦ ਕੀ ਹੈ, ਕਿਸ ਉਪ- ਉਪ- ਉਪਲਕਸ਼ ਨਾਲ ਬਣਾਇਆ ਆਪਣਾ ਹੋਲਾ ਮਹੱਲਾ
ਬਸ ਸੇਵਾ ਸੇਵਾ ਕਰਨਾ ਸਾਡਾ ਮਕਸਦ ਹੈ ਜੀ।
ਹੋਲੇ ਮਹੱਲੇ ਦਾ
ਹੋਲੇ ਮਹੱਲੇ ਹਾਂਜੀ ਸਾਡੇ ਸੀਲ ਬਾਬੂ ਜੀ ਦਾ ਲੰਗਰ ਤੇ ਉਹ ਦੇਖਦੇ ਆ ਜੀ।
ਇਹ ਕਿੰਨੇ ਸਾਲਾਂ ਤੋਂ ਚੱਲਿਆ ਆ ਰਿਹਾ ਹੈ?
ਇਹ ਤਾਂ ਹੋ ਗਈ 30 35 ਸਾਲ ਹੋ ਗਏ ਜੀ।
ਤਾਂ ਆਪਣਾ ਹੋਰ ਕਿਸ ਕਿਸ ਚੀਜ਼ ਦਾ ਲੰਗਰ ਲਗਾਉਂਦੇ ਆਪਾਂ ਇੱਥੇ?
ਲੰਗਰ ਸਾਰਾ ਜੀ ਛੋਲੇ ਭਟੂਰੇ ਕੜੀ ਚਾਵਲ ਪਰ- ਜਲੇਬੀਆਂ
ਦਾਲ ਚਾਵਲ ਜੀ ਸਾਰਾ ਕੁਛ ਸ਼ਾਮ ਤੱਕ ਹੁੰਦਾ ਹੈ।
ਅੱਛਾ ਜੀ ਤੇ ਸਵੇਰ ਤੋਂ ਲੈ ਕੇ ਸ਼ਾਮ ਕਿੰਨੇ ਵਜੇ ਤੱਕ ਰਾਤ ਸ਼ਾਮ ਤੱਕ ਸੰਗਤ ਆਉਂਦੀ ਹੈ ਪੂਰੀ ਤਾਦਾਦ ਵਿੱਚ?
ਸ਼ਾਮ ਦੇ 9 ਵਜੇ ਤੱਕ ਹੁੰਦਾ।
ਸਾਰਾ ਜੀ ਰਾਤ ਦੇ 10 ਵਜੇ ਤੱਕ ਸਵੇਰ ਤੋਂ ਲੈ ਕੇ ਰਾਤ ਦੇ 10 ਵਜੇ ਤੱਕ।
ਰਾਤ
ਮਾਤਾ ਦੀ ਕਿਰਪਾ ਨਾਲ ਬਹੁਤ ਵਧੀਆ ਲੰਗਰ ਚੱਲਦਾ।
ਆਪਣਾ ਇਸ ਦਾ ਸਾਧਨ ਕੀ ਹੈ? ਆਪਣਾ ਜਿਹੜਾ ਆਪਣਾ ਜੋ ਸੇਵਾ ਕਰਦੇ ਆ ਤੁਸੀਂ, ਇਹ ਲੰਗਰ ਲਗਾਉਂਦੇ ਆ ਇਹਦਾ ਕਿਆ ਨਾਮ ਕਿਸ ਤਰ੍ਹਾਂ ਇੰਤਜ਼ਾਮ ਕੀਤਾ ਜਾਂਦਾ ਹੈ ਇਹਦਾ?
ਹਾਂਜੀ। ਤੇ ਸ਼ਹਿਰ ਵਾਸੀਆਂ ਦੇ ਸਹਿਯੋਗ ਤੇ ਚੱਲਦਾ ਹੈ। ਸਭ ਮਿਲ ਜੁਲ ਕੇ ਕਰਦੇ ਹਰ ਸਾਲ ਦੀ ਤਰ੍ਹਾਂ।
ਤੁਸੀਂ ਅੱਜ ਇੱਥੇ ਮ- ਮਾਤਾ naina devi ਦੇ ਰਸਤੇ ਦੇ ਵਿੱਚ ਖੜੇ ਹੈ ਮਾਤਾ ਟੋਭੇ ਦੇ ਕੋਲ ਤੁਸੀਂ ਸਪੈਸ਼ਲ ਮਾਤਾ ਦੇ ਆਏ ਆ ਜਾਂ ਹੋਲੇ ਤੇ ਆਏ ਹੋਏ ਸੀ
ਹਾਂਜੀ। ਹਾਂਜੀ।
ਹਾਂਜੀ ਹੋਲੇ ਮਹੱਲੇ ਤੇ ਆਏ ਸੀਗੇ ਜੀ।
ਅਸੀਂ ਅਸੀਂ ਇਧਰ ਹੋਲੇ ਮਹੱਲੇ ਚ ਆਏ ਹੋਏ ਹਾਂ ਸਪੈਸ਼ਲ ਤੇ ਸਾਡਾ ਇਰਾਦਾ ਬਣਿਆ ਵੀ ਇੱਥੇ ਮਾਤਾ ਦੇ ਮੱਥਾ ਟੇਕਣ ਜਾਈਏ ਤੇ ਇਹਨਾਂ ਦੇ ਦਰਸ਼ਨ ਕਰਨ ਜਾਈਏ।
ਹਾਂਜੀ। naina devi ਜੀ ਮੱਥਾ ਟੇਕ
ਇਹ ਜੋ ਲੰਗਰ ਲੱਗਿਆ ਹੋਇਆ ਇਹ ਤੁਹਾਨੂੰ ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ
ਬਹੁਤ ਵਧੀਆ ਜੀ ਵਧੀਆ ਜੀ।
ਸਾਨੂੰ ਬਹੁਤ ਵਧੀਆ ਲੱਗਦਾ ਜੀ, ਬਹੁਤ ਵਧੀਆ ਉਪਰਾਲਾ ਜੀ ਬਹੁਤ
ਜਾਣੀ ਆਉਣ ਜਾਣ ਜਾਣੀ ਜਿਹਦੇ ਲੋੜਵੰਦ ਨੂੰ ਵਧੀਆ ਜਾਣੀ ਉਹਦਾ ਪੇਟ ਭਰ ਸਕਦਾ ਜੀ।
ਤੁਸੀਂ ਮਾਤਾ ਦੇ ਜਾ ਕੇ ਦਰਸ਼ਨ ਕਰਿਆ ਜਾਂ
ਜਾਣਾ ਜੀ ਹਜੇ ਜਾਣਾ ਜੀ।
ਜਾਣਾ ਸਾਰਾ ਜੀ ਜਾਣਾ।
ਅੱਛਾ ਚਲੋ ਠੀਕ ਹੈ ਜੀ ਜੈ ਮਾਤਾ ਦੀ
ਹਾਂਜੀ।
Thank you ਜੀ thank you ਜੈ ਮਾਤਾ।
ਮਾਤਾ ਦੇ ਆਏ ਆ ਜਾਂ ਹੋਲੇ ਤੇ ਆਏ ਹੋਏ ਸੀ
ਨਹੀਂ ਅਸੀਂ ਮਾਤਾ ਦੇ ਆਏ
ਕਿਹੜੀ ਜਗ੍ਹਾ ਤੋਂ ਆਏ ਹੋ ਜੀ ਤੁਸੀਂ
ਚੰਡੀਗੜ੍ਹ ਤੋਂ ਆਏ
ਚੰਡੀਗੜ੍ਹ ਤੋਂ ਆਏ ਆ। ਮਾਤਾ ਦੇ ਦਰਸ਼ਨ ਕਰਿਆ ਜਾਂ ਕਰਨ ਜਾਣਾ ਤੁਸੀਂ ਇੱਥੇ ਲੰਗਰ ਛਕ ਰਹੇ ਆ ਇਹਦਾ ਲੰਗਰ ਵਿੱਚ ਤੁਹਾਨੂੰ ਕਿਆ ਆਨੰਦ ਆ ਰਿਹਾ ਕਿਆ ਹੈ ਕਿਸ ਤਰ੍ਹਾਂ?
ਨਹੀਂ ਜਾ ਰਹੇ ਆਨੰਦ ਆ ਰਿਹਾ ਸਾਨੂੰ ਆਨੰਦ ਤੇ ਮਿਲ ਰਿਹਾ ਸਾਨੂੰ ਮਾਤਾ ਰਾਣੀ ਨੇ ਪ੍ਰਸ਼ਾਦ ਮਿਲਿਆ ਹੈਗਾ ਮਾਤਾ ਰਾਣੀ ਦਾ ਪ੍ਰਸ਼ਾਦ ਛਕ ਕੇ ਜਾ ਰਹੇ ਹਾਂ।